ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਵੀਰੇ, ਜਿਹੜੇ ਭਾਖੜਾ ਡੈਮ ਦੇ ਹਾਲਾਤ ਨੇ ਬਹੁਤ ਖਰਾਬ ਬਣੇ ਹੋਏ ਨੇ ਤੇ ਉਹਦੇ ਵਿੱਚ ਪਾਣੀ ਲਗਾਤਾਰ ਜਿਹੜਾ ਪਿੱਛੋਂ ਆ ਰਿਹਾ ਤੇ ਇੱਕ ਫੁੱਟ ਜਿਹੜਾ ਉਹ ਬਚਿਆ ਹੋਇਆ ਖਤਰੇ ਦੇ ਨਿਸ਼ਾਨ ਤੋਂ ਤੇ ਸੋਲਾਂ ਸੌ ਅੱਸੀ ਦੇ ਕਰੀਬ ਉਹ ਹੋਣ ਵਾਲਾ। ਤੇ ਅਧਿਕਾਰੀਆਂ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਾਣੀ ਦਾ ਪੱਧਰ ਹੈ ਜੋ ਲਗਾਤਾਰ ਡੈਮ ਦੇ ਵਿੱਚ ਵੱਧਦਾ ਜਾ ਰਿਹਾ, ਜਿਸ ਤੋਂ ਬਾਅਦ ਡੈਮ ਦੇ ਵਿੱਚ ਪਾਣੀ ਛੱਡਿਆ ਜਾਵੇਗਾ ਸਤਲੁਜ ਵਿੱਚ, ਦਰਿਆ ਦੇ ਵਿੱਚ। ਤੇ ਇਸ ਦੇ ਨਾਲ ਹੀ ਹਰਜੋਤ ਬੈਂਸ ਵੱਲੋਂ, ਇੱਕ ਮੰਤਰੀ ਵੱਲੋਂ ਇੱਕ ਅਰਜੈਂਟ ਵੀਡੀਓ ਜੋ ਆਪਣੇ ਸੋਸ਼ਲ ਮੀਡੀਆ ਪੇਜ ਤੇ ਜਾਰੀ ਕਰ ਦਿੱਤੀ ਹੈ। ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਆ ਕਿ ਲੋਕਾਂ ਨੂੰ ਚੇਤਾਵਨੀ ਜਿਹੜੀ ਦਿੱਤੀ ਗਈ ਆ, ਅਪੀਲ ਕੀਤੀ ਗਈ ਆ ਕਿ ਸਤਲੁਜ ਦੇ ਕੰਢੇ ਤੇ ਜਿੰਨੇ ਵੀ ਪਿੰਡ ਨੇ, ਜਿੰਨੇ ਵੀ ਲੋਕ ਨੇ ਉੱਥੇ ਰਹਿ ਰਹੇ ਨੇ, ਉਹ ਜਲਦ ਤੋਂ ਜਲਦ ਇਸ ਇਲਾਕੇ ਨੂੰ ਖਾਲੀ ਕਰ ਦੇਣ ਤੇ ਸੁਰੱਖਿਅਤ ਥਾਵਾਂ ਤੇ ਚਲੇ ਜਾਣ, ਕਿਉਂਕਿ ਦੱਸਦੇ ਹਾਂ ਕਿ ਅੱਜ ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਜਿਹੜਾ ਆਉਣ ਵਾਲਾ, ਕਿਉਂਕਿ ਬੀ ਬੀ ਐਮ ਬੀ ਦੇ ਵੱਲੋਂ ਜੋ ਇਹ ਦੱਸਦੇ ਆ ਕਿ ਫੈਸਲਾ ਲਿਆ ਗਿਆ ਕਿ ਡੈਮ ਤੋਂ ਪਾਣੀ ਛੱਡਿਆ ਜਾਵੇਗਾ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਸੱਤ ਫੁੱਟ ਡੈਮ ਦੇ ਗੇਟ ਕਿਹੜੇ ਹੁਣ ਖੋਲ੍ਹ ਦਿੱਤੇ ਜਾਣਗੇ। ਪਹਿਲਾਂ ਪੰਜ ਫੁੱਟ ਖੋਲ੍ਹੇ ਸੀ ਤੇ ਹੁਣ ਸੱਤ ਫੁੱਟ ਗੇਟ ਨੇ ਜਿਹੜੇ ਫਲੱਡ ਗੇਟ ਉਹ ਡੈਮ ਦੇ ਖੋਲ੍ਹੇ ਜਾਣਗੇ, ਜਿੱਥੇ ਪੰਜ ਹਜ਼ਾਰ ਕਿਊਸਕ ਪਾਣੀ ਜੋ ਹੋਰ ਛੱਡਿਆ ਜਾਣਾ, ਕੁਝ ਹੀ ਦੇਰ ਵਿੱਚ ਪਾਣੀ ਛੱਡਿਆ ਜਾਵੇਗਾ। ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਓ। ਇੱਥੇ ਜੋ ਪਹਿਲਾਂ ਤਿੰਨ ਫੁੱਟ ਤੱਕ ਗੇਟ ਖੋਲ੍ਹੇ ਜਾਣ ਦੀ ਖਬਰ ਸਾਹਮਣੇ ਆਈ ਸੀ, ਉਦੋਂ ਵੀ ਬਹੁਤ ਜ਼ਿਆਦਾ ਪਾਣੀ ਜਿਹੜਾ ਸਤਲੁਜ ਵਿੱਚ ਆ ਗਿਆ ਸੀ, ਜਿਸ ਨੇ ਤਬਾਹੀ ਜਿਹੜੀ ਮਚਾ ਦਿੱਤੀ ਸੀ। ਤੇ ਉਸ ਤੋਂ ਬਾਅਦ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਸਥਿਤੀ ਕਿਸ ਪ੍ਰਕਾਰ ਦੇ ਨਾਲ ਵਿਗੜ ਸਕਦੀ ਆ। ਹਾਲਾਂਕਿ ਸਰਕਾਰ ਵੱਲੋਂ ਭਰੋਸਾ ਦਿਵਾਇਆ ਜਾ ਰਿਹਾ ਕਿ ਕੰਟਰੋਲ ਮੈਨਰ ਦੇ ਵਿੱਚ ਜੇ ਜੋ ਪਾਣੀ ਉਸ ਹਿਸਾਬ ਨਾਲ ਹੀ ਛੱਡਿਆ ਜਾਵੇਗਾ, ਕੋਈ ਜ਼ਿਆਦਾ ਵੱਡਾ ਨੁਕਸਾਨ ਨਾ ਹੋਵੇ ਤਾਂ ਕੰਟਰੋਲਰ ਮੈਨਰ ਦੇ ਵਿੱਚ ਪਾਣੀ ਉਸ ਹਿਸਾਬ ਨਾਲ ਹੀ ਛੱਡਿਆ ਜਾਣਾ, ਲੇਕਿਨ ਹੋ ਵੀ ਸਕਦਾ ਕਿ ਇਹ ਨੁਕਸਾਨ ਵੀ ਕਰ ਸਕਦਾ। ਤਾਂ ਫਿਲਹਾਲ ਡੈਮ ਦੇ ਵਿੱਚ ਪਾਣੀ ਦਾ ਪੱਧਰ ਸੋਲਾਂ ਸੌ ਅਠੱਤਰ ਫੁੱਟ ਤੱਕ ਜਿਹੜਾ ਪਹੁੰਚ ਗਿਆ, ਕਿਉਂਕਿ ਪਾਣੀ ਛੱਡਣਾ ਹੁਣ ਜ਼ਰੂਰੀ ਆ। ਤੇ ਇਸ ਲਈ ਜਿਹੜੇ ਵੀ ਏਰੀਏ ਇਹ ਨਾ ਸਤਲੁਜ ਦਰਿਆ ਦੇ ਕੋਲ ਲੱਗਦੇ ਆ, ਉਹਨਾਂ ਨੂੰ ਅਲਰਟ ਜਾਰੀ ਕੀਤਾ ਕਿ ਉਹ ਆਪਣਾ ਅਲਰਟ ਰਹੋ, ਕਿਸੇ ਟਾਈਮ ਵੀ ਜਿਹੜਾ ਫਸਲ ਪਾਣੀ ਜਿਹੜਾ ਆ ਸਕਦਾ ਦਰਿਆ ਦੇ ਵਿੱਚ। ਤੇ ਪ੍ਰਸ਼ਾਸਨ ਨੂੰ ਵੀ ਕਿਹਾ ਗਿਆ ਵੀ ਕਿਸੇ ਤਰੀਕੇ ਦੀ ਜਿਹੜੀ ਲਾਪਰਵਾਹੀ ਆ ਉਹ ਨਾ ਵਰਤੀ ਜਾਵੇ।
ਤੇ ਜੇਕਰ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ ਨਾ, ਸਾਨੂੰ ਝੱਲਣਾ ਪੈ ਸਕਦਾ। ਇਸ ਲਈ ਸਾਰੇ ਵੀਰਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਜਾਣ ਲਈ ਜਿਹੜੀ ਬੇਨਤੀ ਕੀਤੀ ਜਾਂਦੀ ਆ। ਤੇ ਪਾਣੀ ਇਹਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਜਿਹੜਾ ਆ ਸਕਦਾ ਸਤਲੁਜ ਦੇ ਵਿੱਚ। ਤੇ ਪਰਮਾਤਮਾ ਮਿਹਰ ਕਰੇ ਹੈ ਨਾ, ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।